ਮੈਂ ਸਮਝਦਾ ਸਭ ਤੋਂ ਵੱਡਾ ਪਾਪ ਜਿਹੜਾ ਹੁੰਦਾ ਉਹ ਦਲ ਬਦਲਣਾ ਹੁੰਦਾ। ਦੇਖੋ, ਪਾਰਟੀ ਸਾਡੀ ਸਾਰਿਆਂ ਦੀ ਮਾਂ ਹੁੰਦੀ ਆ, ਠੀਕ ਹੈ ਜੀ। ਆਪਣੇ ਸਵਾਰਥ ਲਈ ਤੁਹਾਨੂੰ ਪਾਰਟੀ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਆ ਗੁਰਪ੍ਰੀਤ ਜੀਪੀ ਨੂੰ ਕੀ ਕੁਛ ਨਹੀਂ ਮਿਲਿਆ ਕਾਂਗਰਸ, ਇਹਨੂੰ ਐਮਐਲਏ ਬਣਾਇਆ, ਆ ਇਲੈਕਸ਼ਨ ਹਾਰ ਗਿਆ, ਇਹਦਾ ਉੱਥੇ ਵਿਰੋਧ ਸੀ, ਚਲੋ ਕੋਈ ਕਰ ਰਿਹਾ ਸੀ, ਪਾਰਟੀ ਨੇ ਇਹਨੂੰ ਹੀ ਟਿਕਟ ਦਿੱਤੀ। ਫਿਰ ਇਹ ਹਾਰ ਗਏ, ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ fateh garh sahib ਦਾ ਬਣਾਇਆ। ਤੇ ਭਾਈ ਤੂੰ ਹੁਣ ਫੇਰ ਛੱਡਣ ਲੱਗਿਆ, ਤੂੰ ਇੱਕ ਸਕਿੰਟ ਨਹੀਂ ਲਾਇਆ, ਕਿਸੇ ਨੂੰ ਦੱਸਿਆ ਨਹੀਂ ਹੈਗਾ।
Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਲੋਕ ਸਭਾ ਚੁਣਾਵ 2024 ਦਾ ਆਗਾਜ਼ ਹੋ ਚੁੱਕਿਆ ਹੈ ਤੇ ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਸੀਂ ਇਸ ਵਕਤ ਮੌਜੂਦ ਹਾਂ lok sabha halka fatehgarh sahib ਦੇ, ਜਿੱਥੇ ਕਾਂਗਰਸ ਦੇ ਕੈਂਡੀਡੇਟ doctor Amar Singh ਸਾਡੇ ਨਾਲ ਮੌਜੂਦ ਨੇ। ਉਹ ਪਹਿਲਾਂ ਵੀ ਇੱਥੋਂ ਚੋਣ ਜਿੱਤ ਚੁੱਕੇ ਨੇ ਤੇ ਉਹਨਾਂ ਨੂੰ ਪੁੱਛ ਲੈਣੇ ਕਿਸ ਤਰੀਕੇ ਨਾਲ ਉਹ ਚੋਣ ਪ੍ਰਚਾਰ ਕਰ ਰਿਹਾ।
ਉਹਨਾਂ ਨੇ ਇਲੈਕਸ਼ਨ ਕਿਸੇ ਲਈ ਰਹਿਣਾ ਹੁੰਦਾ।
ਡਾਕਟਰ ਸਾਹਿਬ, ਚੋਣ ਪ੍ਰਚਾਰ ਕਿਸ ਤਰੀਕੇ ਨਾਲ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ। ਪੰਜਾਬ ਸੂਬੇ 'ਚ ਦੇਖੋ, ਬੀਜੇਪੀ ਦੇ ਕੈਂਡੀਡੇਟ ਨੂੰ ਤਾਂ ਕੋਈ ਵੜਨ ਨਹੀਂ ਦੇ ਰਿਹਾ। ਆਮ ਆਦਮੀ ਪਾਰਟੀ ਵਾਲਿਆਂ ਦੇ ਕੈਂਡੀਡੇਟ ਦਾ ਜਗ੍ਹਾ ਜਗ੍ਹਾ ਵਿਰੋਧ ਹੋ ਰਿਹਾ। ਕਾਂਗਰਸ ਪਾਰਟੀ ਦੇ ਹੀ ਕੈਂਡੀਡੇਟ ਹੈ ਜਿਨ੍ਹਾਂ ਦਾ ਸਵਾਗਤ ਹੋ ਰਿਹਾ ਔਰ ਲੋਕ ਇਕੱਠੇ ਹੋ ਰਹੇ ਆ, ਔਰ ਕਾਂਗਰਸ ਪਾਰਟੀ ਦਾ ਹੀ ਕੈਂਡੀਡੇਟ fateh garh sahib ਤੋਂ ਜਿੱਤਣਾ ਔਰ ਸਾਰੇ ਪੰਜਾਬ ਚੋਂ ਜਿੱਤਣੇ ਆ। ਬਹੁਤ ਵਧੀਆ ਮਾਹੌਲ ਹੈ। ਅਸੀਂ ਕਿਉਂਕਿ ਉਹ ਲੋਕ ਹੈ ਜਿਹੜੇ ਇਹ ਇਸ ਤਰ੍ਹਾਂ ਦੀਆਂ ਨੀਤੀਆਂ ਨੇ, ਅਸੀਂ ਸਾਰੇ ਵਰਗਾਂ ਲਈ ਨੀਤੀ ਬਣਾਉਂਦੇ ਆ। ਹੁਣ ਵੀ ਸਾਡਾ ਮੈਨੀਫੈਸਟੋ ਆ ਸਾਰੇ ਵਰਗਾਂ ਲਈ, ਔਰ ਜਿਹੜੀ ਕੇਂਦਰ ਸਰਕਾਰ ਆ ਬੀਜੇਪੀ ਦੀ, ਐਨਡੀਏ ਦੀ ਔਰ ਮੋਦੀ ਸਾਹਿਬ ਦੀ, ਉਹ ਸਿਰਫ ਔਰ ਸਿਰਫ ਜਿਹੜੇ ਸਭ ਤੋਂ ਜ਼ਿਆਦਾ ਅਮੀਰ ਲੋਕ ਨੇ ਮੁਲਕ, ਉਹਨਾਂ ਲਈ ਨੀਤੀਆਂ ਬਣਾਉਂਦੇ ਆ ਔਰ ਹਰ ਚੀਜ਼ ਉਧਰ ਨੂੰ ਦੇ ਰਹੇ ਆ। ਅਸੀਂ ਉਹ ਕਹਿ ਰਹੇ ਆ ਕਿ ਨਹੀਂ ਭਾਈ, ਬੇਰੁਜ਼ਗਾਰੀ ਦੇ ਮੁੱਦੇ ਦਾ ਵੀ ਹੱਲ ਕਰਨਾ, ਕਿਸਾਨ ਦੇ ਮੁੱਦੇ ਐਮਐਸਪੀ ਦਾ ਵੀ ਹੱਲ ਕਰਨਾ, ਗਰੀਬਾਂ ਨੂੰ ਵੀ ਕੁਝ ਦੇਣਾ, ਅਸੀਂ ਹਰ ਚੀਜ਼ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਇਹ ਲੋਕ ਸਿਰਫ ਔਰ ਸਿਰਫ ਸੁਪਰ ਰਿਚ ਦੀ ਮਦਦ ਕਰਦੇ ਆ।
ਡਾਕਟਰ ਸਾਹਿਬ, ਤੁਸੀਂ ਆਈਏਐਸ ਅਫਸਰ ਵੀ ਰਹੇ ਹੋ, ਪਹਿਲਾਂ ਵੀ ਐਮਪੀ ਹੋ ਇੱਥੇ ਦੇ, ਤੇ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਵੀ ਮੁੱਦੇ ਜਿਹੜੇ ਰਹਿ ਗਏ ਸੀਗੇ ਤੇ ਜਿਹੜੇ ਕਿਹੜੇ ਤੁਸੀਂ ਹੱਲ ਕੀਤੇ ਨੇ?
ਦੇਖੋ, ਇਸ ਤਰ੍ਹਾਂ ਹੈਗਾ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ fateh garh sahib ਦਾ ਹੀ ਮੁੱਦਾ ਚੱਕਿਆ ਸੀ। ਮੈਂ ਇਹ ਕਿਹਾ ਸੀ ਕਿ ਦੇਖੋ, ਉਹ ਜਿਹੜੀ ਸ਼ਹਾਦਤ ਆ, ਉਹ ਜਿਸ ਤਰ੍ਹਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣਿਆ, ਇਹ ਦੁਨੀਆ 'ਚ ਹੋਰ ਕੋਈ ਕਹਾਣੀ ਇਸ ਤਰ੍ਹਾਂ ਦੀ ਨਹੀਂ ਹੈਗੀ। ਔਰ ਇਹ ਸੱਚ ਆ, ਇਹ ਕਹਾਣੀ ਨਹੀਂ ਹੈ, ਸੱਚ ਆ ਕਿ ਇਹਨੂੰ ਔਰ ਸਾਰੀ ਦੁਨੀਆ ਦੀ ਸਿੱਖ ਸੰਗਤ ਇੱਥੇ ਆਉਣਾ ਚਾਹੁੰਦੀ ਆ, ਦੂਸਰੇ ਲੋਕ ਵੀ ਆਉਣਾ ਚਾਹੁੰਦੇ ਆ। ਤੇ ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਚ ਲਾਓ ਔਰ ਇੰਟਰਨੈਸ਼ਨਲ ਜਿਹੜਾ ਇਨਫਰਾਸਟ੍ਰਕਚਰ ਆ ਉਹ ਇੱਥੇ ਬਣਾ ਕੇ ਦਿਓ। ਤੇ ਉਹ ਉਹਨਾਂ ਨੇ ਮੇਰਾ ਕਹਿਣਾ ਨਹੀਂ ਮੰਨਿਆ। ਮੇਰੀ ਲੜਾਈ ਹੁਣ ਚੱਲੂਗੀ, ਜੇ ਸਾਡੀ ਸਰਕਾਰ ਬਣ ਗਈ ਤੇ ਉਹ ਸਾਰੇ ਕੰਮ ਮੈਂ ਕਰਵਾ ਕੇ ਦਊਂਗਾ। ਬਹੁਤ ਸਾਰੇ ਮੁੱਦੇ ਆ, ਇੱਥੇ ਹੀ ਰੇਲਵੇ ਦਾ ਮੁੱਦਾ ਹੈਗਾ, ਉਹਨੂੰ ਰੋਜ਼ ਫਸਾ ਕੇ ਬਹਿ ਜਾਂਦੇ ਆ। ਤੇ ਕੁਝ ਕੰਮ ਮੇਰੇ ਕਹਿਣ ਤੇ ਕਰ ਵੀ ਦਿੱਤੇ ਆ, ਆਹ ਅੰਬੇ ਮਾਜਰਾ ਦਾ ਮੇਰੇ ਕਹਿਣ ਤੇ ਪੁਲ ਬਣਾਤਾ, ਕੁਝ ਹੋਰ ਕਰਤਾ, ਮੇਰਾ ਉਹ ਦੁਰਾਹੇ ਵਾਲਾ ਪੁਲ ਸੈਂਕਸ਼ਨ ਕਰਤਾ ਜਿਹੜਾ ਉਹ ਨਹਿਰ ਤੇ ਬਹੁਤ ਜ਼ਿਆਦਾ ਹੈਗਾ, ਕਿਉਂਕਿ ਮੈਂ ਬਹੁਤ ਪਾਰਲੀਮੈਂਟ 'ਚ ਬੋਲਦਾ, ਮੇਰਾ ਖਿਆਲ ਮੈਨੂੰ ਸ਼ਾਂਤ ਰੱਖਣ ਲਈ ਵੀ ਕੁਝ ਕਰਦੇ।
ਡਾਕਟਰ ਸਾਹਿਬ, ਜਿਵੇਂ ਇਸ ਵਾਰ ਇਹ ਦੇਖਣ ਨੂੰ ਮਿਲਿਆ ਵੀ ਦਲ ਬਦਲੂਆਂ ਦਾ ਜਿਹੜਾ ਮੁੱਦਾ ਬਹੁਤ ਗਰਮਾਇਆ, ਪਬਲਿਕ ਵੀ ਇਸ ਗੱਲ ਤੋਂ ਦੁਖੀ ਹੈ ਔਰ ਸ਼ਾਇਦ ਬੋਲ ਵੀ ਨਹੀਂ ਰਹੀ, ਤੇ ਤੁਸੀਂ ਕੀ ਸਮਝਦੇ ਹੋ?
ਮੈਂ ਸਮਝਦਾ ਸਭ ਤੋਂ ਵੱਡਾ ਪਾਪ ਜਿਹੜਾ ਹੁੰਦਾ ਉਹ ਦਲ ਬਦਲਣਾ ਹੁੰਦਾ। ਦੇਖੋ, ਪਾਰਟੀ ਸਾਡੀ ਸਾਰਿਆਂ ਦੀ ਮਾਂ ਹੁੰਦੀ ਆ, ਠੀਕ ਹੈ ਜੀ। ਆਪਣੇ ਸਵਾਰਥ ਲਈ ਤੁਹਾਨੂੰ ਪਾਰਟੀ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਜੇ ਤੁਹਾਨੂੰ ਕੋਈ ਲੀਡਰਸ਼ਿਪ ਨਾਲ ਜਾਂ ਕਿਸੇ ਨਾਲ ਕੋਈ ਸਮੱਸਿਆ ਤੇ ਤੁਸੀਂ ਆਪਣਾ ਚੁੱਪ ਕਰ ਜਾਓ, ਕੋਈ ਵੀ ਗੱਲ ਕਰ ਲਓ, ਲੇਕਿਨ ਪਾਰਟੀਆਂ ਨੂੰ, ਔਰ ਜਿਹੜੀਆਂ ਪਾਰਟੀਆਂ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੋਵੇ, ਆ ਗੁਰਪ੍ਰੀਤ ਜੀਪੀ ਨੂੰ ਕੀ ਕੁਝ ਨਹੀਂ ਮਿਲਿਆ ਕਾਂਗਰਸ, ਇਹਨੂੰ ਐਮਐਲਏ ਬਣਾਇਆ, ਆਹ ਇਲੈਕਸ਼ਨ ਹਾਰ ਗਿਆ, ਇਹਦਾ ਉੱਥੇ ਵਿਰੋਧ ਸੀ, ਚਲੋ ਕੋਈ ਕਰ ਰਿਹਾ ਸੀ, ਪਾਰਟੀ ਨੇ ਇਹਨੂੰ ਹੀ ਟਿਕਟ ਦਿੱਤੀ, ਫਿਰ ਇਹ ਹਾਰ ਗਏ, ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ fateh garh sahib ਦਾ ਬਣਾਇਆ। ਤੇ ਭਾਈ ਤੂੰ ਹੁਣ ਫੇਰ ਛੱਡਣ ਲੱਗਿਆ, ਤੂੰ ਇੱਕ ਸਕਿੰਟ ਨਹੀਂ ਲਾਇਆ, ਕਿਸੇ ਨੂੰ ਦੱਸਿਆ ਨਹੀਂ ਹੈਗਾ, ਤੇ ਇਹ ਤਾਂ ਫਿਰ ਸਵਾਰਥ ਲਈ ਗਿਆ ਨਾ। ਔਰ ਲੋਕ ਇਸ ਵਾਰ ਸਬਕ ਸਿਖਾਉਣਗੇ ਇਹਨਾਂ ਸਾਰੇ ਸਵਾਰਥੀਆਂ ਨੂੰ, ਤੁਸੀਂ ਦੇਖਿਓ ਤੇ।
ਤੇ ਡਾਕਟਰ ਸਾਹਿਬ, ਜਿਵੇਂ ਲੱਖਾ ਜੀ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਉਹਨਾਂ ਦਾ ਵੀ ਵਿਦਇਨ ਪਾਰਟੀ ਕਿਸੇ ਨੇ ਵਿਰੋਧ ਕੀਤਾ ਸੀ, ਉਹਨਾਂ ਨੂੰ ਉੱਪਰ ਨਹੀਂ ਉੱਠਣ ਦਿੱਤਾ, ਤੁਸੀਂ ਕੀ ਸਮਝਦੇ ਹੋ? ਤੁਹਾਡੇ ਨਾਲ ਗੱਲਬਾਤ ਹੋਈ?
ਯਾਰ ਦੇਖੋ, ਉਹਨਾਂ ਨੂੰ ਗੱਲਾਂ ਨੂੰ ਨਹੀਂ ਕਰੀਦਾ ਹੁੰਦਾ, ਤੁਸੀਂ ਉਹਨਾਂ ਤੋਂ ਪੁੱਛ ਲਓ ਕਿ ਕਿਹੜੇ ਆਦਮੀ ਨੇ ਵਿਰੋਧ ਕੀਤਾ। ਵੈਸੇ ਉਹ ਤੁਹਾਨੂੰ ਨਾਂ ਦੱਸ ਦੂਗਾ, ਉਹ ਬੜਾ ਇੰਟਰਸਟਿੰਗ ਨਾਮ ਆ।
ਤੇ ਸਾਡੇ ਨਾਲ ਮੌਜੂਦ ਸੀ lok sabha halka fatehgarh sahib ਤੋਂ ਕਾਂਗਰਸ ਦੇ ਕੈਂਡੀਡੇਟ ਡਾਕਟਰ Amar Singh ਜੀ, ਤੇ ਉਹਨਾਂ ਨੇ ਸਿੱਧਾ ਸਿੱਧਾ ਕਿਹਾ ਕਿ ਦਲ ਬਦਲੂਆਂ ਨੂੰ ਇਸ ਵਾਰ ਲੋਕ ਮੂੰਹ ਨਹੀਂ ਲਾਉਣਗੇ। ਹਾਂ, ਇੱਕ ਗੱਲ ਜ਼ਰੂਰ ਉਹਨਾਂ ਨੂੰ ਪੁੱਛੀ ਗਈ ਸੀ ਕਿ ਲਖਵੀਰ ਸਿੰਘ ਲੱਖਾ ਵੱਲੋਂ ਜਿਹੜੀ ਵੀਡੀਓ ਜਾਰੀ ਕੀਤੀ ਗਈ ਸੀ ਉਸ ਦੇ ਵਿੱਚ ਕਿਸ ਦਲਿਤ ਨੇਤਾ ਦਾ ਨਾਂ ਲਿੱਤਾ ਗਿਆ ਤੇ ਉਸ ਤੇ ਉਹਨਾਂ ਨੇ ਚੁੱਪ ਜ਼ਰੂਰ ਵੱਟ ਲਈ। ਉਹਨਾਂ ਨੇ ਇਹ ਕਿਹਾ ਵੀ ਲੱਖਾ ਹੀ ਇਸ ਬਾਰੇ ਦੱਸ ਸਕਦੇ ਨੇ। ਗੁਰਦੀਪ ਸਿੰਘ, Punjab Tak, fatehgarh sahib.